ਜਿਸ ਐਕਟ ਦੇ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਈ ਆ ਕਿਉਂਕਿ ਇਹ ਅੰਗਰੇਜ਼ਾਂ ਦੇ ਵੇਲੇ ਦਾ ਕਾਨੂੰਨ ਹੈ ਉਹਦੇ ਤਹਿਤ ਅੱਜ ਵੀ ਜਦੋਂ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੰਮ੍ਰਿਤਸਰ ਦੇ ਵਿੱਚ ਜਦੋਂ ਸੱਦਦੇ ਨੇ ਇਕੱਠ ਉਹਦੇ ਵਾਸਤੇ ਉੱਥੋਂ ਦੇ ਡਿਪਟੀ ਕਮਿਸ਼ਨਰ ਤੋਂ ਪ੍ਰਵਾਨਗੀ ਲੈਣੀ ਹੁੰਦੀ ਆ 1925 ਦੇ ਐਕਟ ਦੇ ਅਨੁਸਾਰ ਭਾਵੇਂ ਕਿ ਉਹਦੇ ਤਹਿਤ ਹੀ ਇਹ ਸਾਰਾ ਕੁਝ ਜਿਹੜਾ ਜੀ ਉਹ ਆਉਂਦਾ ਜਿਹੜੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸਾਲਾਨਾ ਮੀਟਿੰਗ ਕਰਦੇ ਨੇ ਅੱਜ ਕੱਲ੍ਹ ਤੱਕ ਕਿਉਂਕਿ ਹੁੰਦੀ ਇੱਕੋ ਆ ਉਹ ਵੀ ਉਹ ਲਫਾਫੇ ਦੇ ਵਿੱਚੋਂ ਕੋਈ ਨਾ ਕੋਈ ਪ੍ਰਧਾਨ ਜਿਹੜਾ ਉਹ ਨਿਕਲਣਾ ਹੁੰਦਾ ਕਿ ਕਿਹਦਾ ਨਾਮ ਉਹ ਪਹਿਲਾਂ ਹੀ ਆ ਜਾਂਦਾ ਕਿ ਆ ਜਿਹੜਾ ਅਕਾਲੀ ਦਲ ਬਾਦਲ ਦੇ ਵੱਲੋਂ ਇਹਦੇ ਇਹਦਾ ਨਾਮ ਜਿਹੜਾ ਜੀ ਉਹ ਸਾਹਮਣੇ ਆਊਗਾ ਕਿਉਂਕਿ ਚੋਣਾ ਹੀ ਨਹੀਂ ਜਿਹੜੀਆਂ ਉਹ ਹੋਈਆਂ ਇੱਕ ਧਾਮੀ ਸਾਹਿਬ ਨੇ ਪੁਲਿਸ ਨੇ ਵੱਲ ਵੀ ਇਸ਼ਾਰਾ ਕੀਤਾ ਕਿ ਉਹ ਪੁਲਿਸ ਅਸੀਂ ਉਹਦੀਆਂ ਐਫਆਈਆਰ ਦੇ ਬਾਰੇ ਦੇ ਵਿੱਚ ਹੁਣ ਗੱਲ ਕਰੀਏ ਜਿਹਦੇ ਉੱਤੇ ਮੁੰਡੇ ਮਾਰਨ ਦਾ ਇਲਜ਼ਾਮ ਲੱਗਦਾ ਹੈ ਇਹ ਧਾਮੀ ਸਾਹਿਬ ਨੇ ਗੱਲ ਕੀਤੀ ਫਾਈਲਾਂ ਤਾਂ ਪੜਨ ਨੂੰ ਬਹੁਤ ਨੇ ਕਿਉਂਕਿ ਮੈਂ 2 ਦਹਾਕਿਆਂ ਦੇ ਕਰੀਬ ਪੱਤਰਕਾਰੀ ਕੀਤੀ ਆ ਪੋਟਿਆਂ ਦੇ ਉੱਤੇ ਯਾਦ ਆ ਸਾਰਾ ਕੁਝ 1996 ਦੀਆਂ ਜੇ ਤੁਸੀਂ ਪ੍ਰੈਸ ਕਾਨਫਰੰਸਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਦੀਆਂ ਕੱਢ ਲਓ ਪੜ੍ਹ ਲਓ ਬਿਆਨ ਤਾਂ ਉਹਦੇ ਵਿੱਚ ਉਹਨਾਂ ਨੇ ਇਸ ਮੁੱਦੇ ਨੂੰ ਬਹੁਤ ਉਠਾਇਆ ਸੀ ਇਹ ਕਿਹਾ ਸੀ ਕਿ ਅਸੀਂ ਇੱਕ ਟਰੂਥ ਕਮਿਸ਼ਨ ਬੜਾਵਾਂਗੇ ਜਦੋਂ ਸਰਕਾਰ ਆ ਗਈ 97 ਦੇ ਵਿੱਚ 2002 ਤੱਕ ਰਹੀ ਫਿਰ 7 ਦੇ ਵਿੱਚ ਆ ਕੇ 17 ਤੱਕ ਰਹੀ ਇਹਦੇ ਦੌਰਾਨ ਜਿੰਨਾ ਆਫੀਸਰਸ ਦੇ ਉੱਤੇ ਵੱਡੇ ਇਲਜ਼ਾਮ ਲੱਗਦੇ ਰਹੇ ਉਹਨਾਂ ਆਫੀਸਰਜ਼ ਨੂੰ ਤਰੱਕੀਆਂ ਕਿਹਨਾਂ ਦਿੱਤੀਆਂ ਧਾਮੀ ਸਾਹਿਬ ਸ਼ਾਇਦ ਹੋ ਸਕਦਾ ਭੁੱਲ ਗਏ ਹੋਣ ਕੰਮ ਜ਼ਿਆਦਾ ਨਹੀਂ ਚੇਤਾ ਜਿਹੜਾ ਨਹੀਂ ਰਹਿੰਦਾ ਕਈ ਵਾਰੀ ਸਮੇਤ ਸਿੰਘ ਸੈਣੀ ਨੂੰ ਉਸ ਦੇ ਅਹੁਦੇ ਤੱਕ ਕਿਹਨੇ ਲਿਆਂਦਾ ਜਿਹਦੇ ਤੁਸੀਂ ਕਹਿੰਦੇ ਹੋ ਕਿ ਮੈਂ ਉਹਦਾ ਸਿਪਾਹੀ ਆ ਆਲਮ ਸੈਨਾ ਬੜੀ ਮਸ਼ਹੂਰ ਹੋਈ ਸੀ ਮੁਹੰਮਦ ਇਜ਼ਹਾਰ ਆਲਮ ਨੂੰ ਤਰੱਕੀਆਂ ਕਿਹਨਾਂ ਦਿੱਤੀਆਂ ਉਦੇ ਪਰਿਵਾਰ ਦੇ ਮੈਂਬਰਾਂ ਨੂੰ ਸਿਆਸਤ ਦੇ ਵਿੱਚ ਕੌਣ ਲੈ ਕੇ ਆਇਆ ਧਾਮੀ ਸਾਹਿਬ ਜਿਹਦੇ ਤੁਸੀਂ ਸਿਪਾਹੀ ਹੋ ਉਹ ਹੀ ਲੈ ਕੇ ਆਏ ਅੱਜ ਜਿਹੜਾ ਸਵਾਲ ਹੈ ਧਾਮੀ ਸਾਹਿਬ ਤੁਸੀਂ ਸਵਾਲ ਤੋਂ ਬਚ ਰਹੇ ਹੋ ਸਵਾਲ ਸਿਰਫ ਇੱਕੋ ਆ ਕੇ 328 ਰੂਪ ਕਿੱਥੇ ਨੇ ਜਿਨ੍ਹਾਂ ਨੂੰ 2020 ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਲੱਭ ਸਕੀ ਈਸ਼ਰ ਸਿੰਘ ਦੀ ਰਿਪੋਰਟ ਦੇ ਬਾਰੇ ਦੇ ਵਿੱਚ ਇਹ ਜ਼ਿਕਰ ਕਰ ਲਈਏ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਸਫਾ ਨੰਬਰ 162 ਦੇ ਉੱਤੇ ਇਹ ਚੀਜ਼ ਦਰਜ ਹੈ ਧੰਮੀ ਸਾਹਿਬ ਕਿ ਜਿਹੜੇ ਲੋਕਾਂ ਦੇ ਨਾਮ ਆਏ ਆ ਕਿ ਉਹ ਸ਼ਾਮਲ ਨੇ ਇਹਦੇ ਵਿੱਚ ਉਹਨਾਂ ਦਾ ਕਿਸੇ ਦਾ ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ ਕਿਉਂਕਿ ਉਹ ਅਸਤੀਫਾ ਦੇ ਕੇ ਬਚਣ ਦੀ ਕੋਸ਼ਿਸ਼ ਕਰਨਗੇ ਔਰ ਗੱਲ ਸਾਰੀ ਹੇਟ ਲਿਆ ਤੇ ਆਜੂਗੀ ਰੂਪ ਸਿੰਘ ਜੀ ਦਾ ਅਸਤੀਫਾ ਧਾਮੀ ਸਾਹਿਬ ਨੇ ਪ੍ਰਵਾਨ ਕੀਤਾ ਨਾ ਸਿਰਫ ਅਸਤੀਫਾ ਪ੍ਰਵਾਨ ਕੀਤਾ ਬਲਕਿ ਉਹਦੇ ਬਣਦੇ ਫੰਡਸ ਦੇ ਕੇ ਉਹਨੂੰ ਵਿਦੇਸ਼ ਦੇ ਵਿੱਚ ਤੋਰ ਦਿੱਤਾ ਗਿਆ ਕਿਉਂ ਕਿਉਂਕਿ ਬਚਾਉਣਾ ਖਾਸ ਬੰਦਿਆਂ ਨੂੰ ਸੀ ਖਾਸ ਬੰਦਿਆਂ ਨੂੰ ਬਚਾਉਣ ਦੇ ਵਾਸਤੇ ਹੀ ਸਾਰਾ ਕੁਝ ਜਿਹੜਾ ਉਹ ਕੀਤਾ ਜਾ ਰਿਹਾ ਜਿਹੜੀ ਪ੍ਰੈਸ ਕਾਨਫਰੰਸ ਧਾਮੀ ਸਾਹਿਬ ਕੱਲ ਕਰ ਰਹੇ ਸੀ ਜਿਹੜੀ ਪਾਰਟੀ ਦੇ ਸਿਪਾਹੀ ਨੇ ਧਾਮੀ ਸਾਹਿਬ ਉਹਨਾਂ ਦਾ ਇੱਕ ਚੈਨਲ ਵੀ ਆ ਉਹਦੇ ਉੱਤੇ ਜਦੋਂ ਕੋਲੀ ਦਾ ਨਾਮ ਆਇਆ ਮੈਂ ਸਵੇਰੇ ਇੱਕ ਸੀਨੀਅਰ ਪੱਤਰਕਾਰ ਨੂੰ ਸੁਣ ਰਿਹਾ ਸੀ ਉਹ ਕਹਿੰਦੇ ਉਹ ਮਿਊਟ ਕਰਤਾ ਜਦੋਂ ਇਹਨਾਂ ਦੇ ਪੇਜਾਂ ਦੇ ਉੱਤੇ ਉਹ ਪ੍ਰੈਸ ਕਾਨਫਰੰਸ ਚੱਲ ਰਹੀ ਸੀ ਜਦੋਂ ਕੋਲੀ ਦਾ ਨਾਮ ਆਇਆ ਉਸੇ ਵੇਲੇ ਆਵਾਜ਼ ਜਿਹੜੀ ਉੱਥੋਂ ਮਿਊਟ ਕਰਦੀ ਵੀ ਹਾਏ ਕਿਤੇ ਕੋਲੀ ਦਾ ਨਾਮ ਨਾ ਸਾਹਮਣੇ ਆ ਜਾਵੇ ਕੋਲੀ ਦਾ ਨਾਮ ਕਿਉਂ ਨਾ ਸਾਹਮਣੇ ਆ ਜਾਵੇ ਕਿਉਂਕਿ ਕੋਲੀ ਸ਼ਾਇਦ ਇਹਨਾਂ ਦੇ ਬਹੁਤ ਵੱਡੇ ਭੇਤ ਲਈ ਬੈਠਾ ਉਹ ਤਾਂ ਹੁਣ ਐਸਆਈਟੀ ਜਿਹੜੀ ਆ ਉਹ ਭੇਤ ਖੋਲੂਗੀ ਧਾਮੀ ਸਾਹਿਬ ਜਿਹੜੀ ਈਸ਼ਰ ਸਿੰਘ ਜੀ ਦੀ ਰਿਪੋਰਟ ਸੀ ਉਹਦੇ ਵਿੱਚ ਹੀ ਇਹ ਸ਼ਾਮਲ ਸੀ ਕਿ 75% ਦੀ ਜਿਹੜੇ ਉਹਨੂੰ ਪੇਮੈਂਟ ਗਈ ਆ ਉਹ ਵਾਪਸ ਲਈ ਜਾਵੇ। ਔਰ ਤੁਸੀਂ ਕਹਿੰਦੇ ਹੋ ਕਿ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲੇ ਉਹ ਮੈਟਰ ਹੈ। ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਪੰਜਾਂ ਸਾਲਾਂ ਦੇ ਦੌਰਾਨ ਇਸ ਮਾਮਲੇ ਦੇ ਉੱਤੇ ਕੀ ਕਰ ਸਕਿਆ? ਕਿਉਂਕਿ ਜਿਹੜੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਉੱਤੇ ਬੈਠੇ ਨੇ ਜਿਹੜੀ ਪਾਰਟੀ ਦੇ ਤੁਸੀਂ ਸਿਪਾਹੀ ਹੋ ਉਸ ਪਾਰਟੀ ਦੇ ਜਿਹੜੇ ਮੁਖ ਬੁਲਾਰੇ ਨੇ ਉਹਦੇ ਪਿਤਾ ਜੀ ਨੇ ਇਹ ਵੰਡੀਆਂ ਹੀ ਆਪਸ ਦੇ ਵਿੱਚ ਉਸ ਤਰੀਕੇ ਦੇ ਨਾਲ ਸਾਰੀਆਂ ਜਿੰਨੀਆਂ ਅਹਿਮ ਅਹੁਦੇ ਨੇ ਉਹ ਵੰਡੇ ਹੋਏ ਨੇ ਉੱਥੇ। ਇਹੀ ਤਾਂ ਸਵਾਲ ਹੈ ਜਿਹੜੇ ਪੂਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤ ਆ ਉਹ ਪੁੱਛ ਰਹੀ ਹੈ। 5 ਸਾਲਾਂ ਦੇ ਵਿੱਚ ਇੱਕ ਬੰਦੇ ਤੋਂ ਤੁਸੀਂ ਉਹ ਪੈਸੇ ਵਾਪਸ ਨਹੀਂ ਕਰਵਾ ਸਕੇ ਜਿਹੜੇ ਗੁਰੂ ਕੀ ਗੋਲਕ ਦੇ ਵਿੱਚੋਂ ਗਏ ਨੇ। ਸੰਗਤ ਜਿਹੜੀ 10-10 ਰੁਪਏ 20-20 ਰੁਪਏ ਉੱਥੇ ਟੇਕਦੀ ਆ ਉਹਦੇ ਵਿੱਚੋਂ 10 ਕਰੋੜ ਰੁਪਇਆ ਗਿਆ ਹੋਇਆ ਉਹਦੇ ਚੋਂ 7.5 ਕਰੋੜ ਰੁਪਇਆ ਵਾਪਸ ਦੇਣਾ ਸੀ ਕੋਲੀ ਦੇ ਵਾਸਤੇ 7.5 ਕਰੋੜ ਰੁਪਇਆ ਵਾਪਸ ਦੇਣਾ ਕਿੱਡੀ ਕੁ ਵੱਡੀ ਰਕਮ ਸੀ ਪਰ ਉਹਨੂੰ ਨੁਕਸਾਨ ਨਾ ਹੋਵੇ ਇਸ ਕਰਕੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਨੇ ਵੀ ਇਹਦੇ ਉੱਤੇ ਕੁਝ ਨਹੀਂ ਕੀਤਾ ਕਿਉਂਕਿ ਉੱਥੇ ਤੁਹਾਡੇ ਖਾਸ ਜਿਹੜੇ ਵਿਅਕਤੀ ਉਹ ਬੈਠੇ ਹੋਏ ਨੇ ਤੁਹਾਡੇ ਜਿਹੜੇ ਬੁਲਾ ਰਹੇ ਨੇ ਉਹਦੇ ਪਿਤਾ ਜੀ ਨੇ ਤੇ ਮੈਨੂੰ ਜੇ ਮੈਂ ਗਲਤ ਨਹੀਂ ਤਾਂ ਤੁਸੀਂ ਪਤਕਰਾਰ ਹੋ ਐਵਰੇ ਚੇਤੇ ਤਾਂ ਤੁਹਾਡੇ ਵੀ ਬੜੇ ਹੁੰਦੇ ਨੇ ਇੱਕ ਵਾਰੀ ਉਹ ਸਮੇਤ ਸੈਣੀ ਹੁਰਾ ਵਾਲੇ ਮਾਮਲੇ ਦੇ ਵਿੱਚ ਵੀ ਅਦਾਲਤ 'ਚ ਪੇਸ਼ ਹੋ ਗਏ ਸੀ ਬੜੀ ਕੰਟਰੋਵਰਸਟੀ ਜਿਹੜੀ ਉਹ ਚੱਲੀ ਸੀ ਕਿਉਂਕਿ ਸੈਣੀ ਨੂੰ ਮੂਹਰੇ ਲਿਆਉਣ ਵਾਲੇ ਕੌਣ ਸੀ ਤੁਹਾਨੂੰ ਸਭ ਨੂੰ ਪਤਾ ਹੈ ਜੀ ਔਰ ਜੇ ਤੁਸੀਂ ਇਹ ਕਹਿੰਦੇ ਹੋ ਕਿ ਕਾਨੂੰਨ ਦੀ ਸਾਨੂੰ ਲੋੜ ਨਹੀਂ ਪੁਲਿਸ ਦੀ ਸਾਨੂੰ ਲੋੜ ਨਹੀਂ ਧਾਮੀ ਸਾਹਿਬ ਜਦੋਂ ਪਹਿਲੀ ਜੂਨ 2015 ਦੇ ਵਿੱਚ ਵਰਧ ਜਵਾਰ ਸਿੰਘ ਵਾਲਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਆ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ ਉਸ ਬੀੜ ਦੀ ਬਾਅਦ ਦੇ ਵਿੱਚ ਨਵੰਬਰ ਦੇ ਵਿੱਚ ਬੇਅਦਬੀ ਹੁੰਦੀ ਆ ਇਹਦੇ ਡਿਊਰਿੰਗ ਪੋਸਟਰ ਲੱਗਦੇ ਨੇ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ ਕਿ ਸਾਨੂੰ ਪੁਲਿਸ ਦੀ ਲੋੜ ਨਹੀਂ ਸਾਨੂੰ ਕਿਸੇ ਕਾਨੂੰਨ ਦੀ ਲੋੜ ਨਹੀਂ ਬਾਅਦ ਜੋ ਬੇਅਦਬੀ ਹੁੰਦੀ ਆ ਉਦੇ ਅੰਗ ਜਿਹੜੇ ਉਹ ਥਾਂ ਥਾਂ ਤੇ ਖਿਲਾਰੇ ਜਾਂਦੇ ਆ ਪੰਜਾਬ ਦੇ ਵਿੱਚ 15 ਦੇ ਵਿੱਚ ਕਈ ਹੋਰ ਥਾਵਾਂ ਤੇ ਬੇਅਦਬੀ ਹੁੰਦੀ ਆ ਉਦੋਂ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ ਉਹਦੀ ਕਿਹੜੀ ਪੁਲਿਸ ਨੇ ਜਿਹੜੀਆਂ ਸੀ ਅਰੈਸਟ ਕੀਤੀਆਂ ਤੇ ਉਹਦੀ ਕਿਹੜੀ ਪੁਲਿਸ ਨੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਹੜੀ ਪੁਲਿਸ ਨੇ ਐਫ ਆਈ ਆਰ ਜਿਹੜੀਆਂ ਉਹ ਦਰਜ ਕੀਤੀਆਂ ਕਿਉਂਕਿ ਤੁਸੀਂ ਕਹਿੰਦੇ ਹੋ ਕਿ ਪੁਲਿਸ ਦੀ ਕਿਸੇ ਐਫ ਆਈ ਆਰ ਦੀ ਸਾਨੂੰ ਜ਼ਰੂਰਤ ਨਹੀਂ ਹੈ ਕੋਟਕਪੂਰਾ ਦੇ ਬੱਤੀਆਂ ਵਾਲਾ ਚੌਕ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਲੋਕ ਬੈਠੇ ਵਿਰੋਧ ਕਰ ਰਹੇ ਸੀ ਇਹਨਾਂ ਬੇਅਦਮੀਆਂ ਦਾ ਉਹਨਾਂ ਦੇ ਉੱਤੇ ਗੰਦੇ ਪਾਣੀ ਦੀਆਂ 부ਛਾੜਾਂ ਮਾਰੀਆਂ ਗਈਆਂ ਉਹ ਗੁਰਸਿੱਖ ਸਨ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਛੁੱਟੇ ਗਏ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਉਹ ਗੁਰਸਿੱਖ ਸਨ ਉਹ ਵਿਰੋਧ ਕਾਹਦਾ ਕਰ ਰਹੇ ਸੀ ਉਹ ਤੁਹਾਨੂੰ ਵੀ ਪਤਾ ਉਸ ਮਾਮਲੇ 'ਚ ਉਸ ਕੇਸ ਦੇ ਵਿੱਚ ਸੁਖਵੀਰ ਸਿੰਘ ਬਾਦਲ ਹੋਰਾਂ ਦਾ ਨਾਮ ਵੀ ਆ ਉਹਦੇ ਵਿੱਚ ਸੁਮੇਤ ਸੈਣੀ ਹੋਰਾਂ ਦਾ ਨਾਮ ਵੀ ਆ ਐਫ ਆਈ ਆਰ ਉਹਦੇ ਵਿੱਚ ਚਰਨਜੀਤ ਸ਼ਰਮਾ ਹੋਰਾਂ ਦਾ ਨਾਮ ਵੀ ਹੈ ਉਹਦੇ ਵਿੱਚ ਉਮਰਾਨ ਨੰਗਲ ਹੋਰਾਂ ਦਾ ਨਾਮ ਵੀ ਹੈ ਇਹ ਸਾਰੇ ਦੇ ਸਾਰੇ ਸਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਪੰਜਾਬ ਹਰਿਆਣਾ ਹਾਈ ਕੋਰਟ ਦੀਆਂ ਜ਼ਮਾਨਤਾਂ ਦੇ ਉੱਤੇ ਨੇ ਇਹਨਾਂ ਸਭ ਦੀਆਂ ਜ਼ਮਾਨਤਾਂ ਜਿਹੜੀਆਂ ਸੀ ਉਹ ਰੱਦ ਹੋਈਆਂ ਸੀ ਫਰੀਦਕੋਟ ਤੋਂ ਤੋਂ ਉਦੋਂ ਕਾਨੂੰਨ ਜਿਹੜਾ ਸੀ ਉਹਨੇ ਕੰਮ ਕੀਤਾ ਤੇ ਇਸੇ ਕਰਕੇ ਉਸੇ ਕਾਨੂੰਨ ਤੋਂ ਜਿਹੜੀਆਂ ਸੀ ਉਹ ਜ਼ਮਾਨਤਾਂ ਲੈਣੀਆਂ ਪਈਆਂ ਤੁਸੀਂ ਇਹ ਨਾ ਕਹੋ ਕਿ ਤੁਹਾਨੂੰ ਜ਼ਰੂਰਤ ਨਹੀਂ ਹੈ ਜਿਹੜਾ ਐਕਟ ਹੈ ਉਹਦੇ ਵਿੱਚ ਹੈਦਰ ਕਿ ਜਿਹੜੀ ਸ਼ਿਕਾਇਤ ਆ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋ ਜਾਓਗੇ ਉੱਥੇ ਨਹੀਂ ਹੁੰਦਾ ਤਾਂ ਫਿਰ ਉਹ ਪੁਲਿਸ ਦੇ ਕੋਲੇ ਜਾਉਂਗੀ ਪੜ ਲੈਣਾ ਇੱਕ ਵਾਰੀ ਫੇਰ ਜਿਹੜਾ ਹੈ ਕਈ ਵਾਰੀ ਚੇਤਾ ਭੁੱਲ ਜਾਂਦਾ ਪੈਸੇ ਜਿਹੜੇ ਸੀ ਉਹ ਵਾਪਸ ਕਿਉਂ ਨਹੀਂ ਕਰਵਾ ਸਕਿਆ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਇਹ ਮੈਂ ਤੁਹਾਨੂੰ ਜਿਹੜਾ ਦੀ ਉਹ ਪੁੱਛਣਾ ਚਾਹਣਾ ਇੱਕ ਮੈਂ ਸਵਾਲ ਪਿਛਲੇ ਦਿਨਾਂ ਦੇ ਵਿੱਚ ਕੀਤਾ ਸੀਗਾ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਵੇਲੇ ਇਹ ਜਿਹੜੀ ਮੰਗ ਉੱਠੀ ਸੀਗੀ ਕਿ ਇੱਕ ਚੈਨਲ ਜਿਹੜਾ ਫ੍ਰੀ ਟੂ 에ਅ ਸਥਾਪਿਤ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਉਦੋਂ ਆਦੇਸ਼ ਦਿੱਤੇ ਸੀ ਉਸ ਚੈਨਲ ਦਾ ਕੀ ਬਣਿਆ ਤੁਹਾਨੂੰ ਡਰ ਇਸ ਗੱਲ ਦਾ ਕਿ ਮਿਸਟਰ ਕੋਹਲੀ ਜਿਹੜਾ ਅਰੈਸਟ ਹੋਇਆ ਉਹ ਜਿਹੜੇ ਚੈਨਲ ਗੁਰਬਾਣੀ ਟੈਲੀਕਾਸਟ ਕਰਦੇ ਨੇ ਵਿਦੇਸ਼ਾਂ ਦੇ ਵਿੱਚ ਕੋਈ ਉਹਦਾ ਲਿੰਕ ਤਾਂ ਨਹੀਂ ਤੁਹਾਨੂੰ ਡਰ ਲੱਗ ਰਿਹਾ ਕਿ ਉਹ ਨਾ ਕਿਤੇ ਬਾਹਰ ਆ ਜਾਏ ਕਿਉਂਕਿ ਕਿਸੇ ਹੋਰ ਚੈਨਲ ਦੇ ਉੱਤੇ ਗੁਰਬਾਣੀ ਟੈਲੀਕਾਸਟ ਨਾ ਹੋਵੇ ਤੁਸੀਂ ਇੱਕ ਸਿਪਾਹੀ ਬਣ ਕੇ ਉਸ ਪੋਲੀਟਿਕਲ ਪਾਰਟੀ ਦੇ ਮਾਲਕਾਂ ਦਾ ਸਾਥ ਦੇ ਰਹੇ ਹੋ ਕਿ ਕਿਤੇ ਇਹ ਉਹਦੇ ਕਿਤੇ ਕਮਾਈ ਦੇ ਵਿੱਚ ਜਿਹੜਾ ਜੀ ਉਹ ਫਰਕ ਨਾ ਪੈ ਜਾਵੇ ਮੇਨ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹੀ ਜ਼ਿਆਦਾ ਜਿਹੜੀਆਂ ਉਹ ਕਰਨੀਆਂ ਸੀਗੀਆਂ ਇੱਕ ਗੱਲ ਜਿਹੜੀ ਮੈਂ ਜ਼ਰੂਰ ਕਰਨੀ ਹੈ ਕਿ ਧਾਮੀ ਸਾਹਿਬ ਬੇਸ਼ੱਕ ਤੁਸੀਂ ਅੰਮ੍ਰਿਤਸਰ ਦੇ ਵਿੱਚ ਅਗਲੀ ਪ੍ਰੈਸ ਕਾਨਫਰੰਸ ਕਰੋ ਚੰਡੀਗੜ੍ਹ ਦੇ ਪੱਤਰਕਾਰ ਬੈਠੇ ਨੇ ਇਹ ਤਾਂ ਜਾਣਗੇ ਕਿ ਇੱਕ ਵਾਰੀ ਫੇਰ ਤੁਸੀਂ ਇੱਥੇ ਆਓ ਇੱਥੇ ਆ ਕੇ ਇੱਕ ਗੱਲ ਦਾ ਜਵਾਬ ਜਿਹੜਾ ਜੀ ਉਹ ਧੰਮੀ ਸਾਹਿਬ ਜ਼ਰੂਰ ਦੇਣਾ ਮੈਂ ਤੁਹਾਡੇ ਤੋਂ ਸਤਿਕਾਰ ਸਹਿਤ ਜਿਹੜਾ ਜੀ ਉਹ ਪੁੱਛਦਾ ਇੱਕ ਡਾਇਰੀ ਹੈ ਤੁਹਾਡੇ ਕੋਲੇ ਉਸ ਡਾਇਰੀ ਦੇ ਵਿੱਚ ਬੇਅਦਬੀ ਵਾਲਾ ਮਾਮਲਾ ਜਿਹੜਾ ਇਹ 328 ਰੂਪ ਵਾਲਾ ਮਾਮਲਾ ਹੈ ਉਹ ਸਾਰਾ ਕੁਝ ਦਰਜ ਆ ਉਸ ਡਾਇਰੀ ਦੇ ਵਿੱਚ ਤੁਸੀਂ ਉਹ ਡਾਇਰੀ ਜਿਹੜੀ ਆ ਉਹ ਲੁਕੋ ਕੇ ਕਿਉਂ ਰੱਖੀ ਹੋਈ ਆ ਕਿਤੇ ਤੁਹਾਡੀ ਪ੍ਰਧਾਨਗੀ ਜਿਹੜੀ ਆ ਉਸ ਡਾਇਰੀ ਦੇ ਉੱਤੇ ਤਾਂ ਨਹੀਂ ਟਿੱਕੀ ਹੋਈ ਅਗਲੀ ਵਾਰੀ ਜਿਹੜੀਆਂ ਐਸਜੀਪੀਸੀ ਨੇ ਐਫਆਈਆਰ ਦਰਜ ਕਰਵਾਈਆਂ ਨੇ ਉਹ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂ